ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲ ਦੇ ਤਜਰਬੇ ਕੀ ਰਹੇ ਨੇ ਕਿਸਾਨ ਵੀਰਾਂ ਦੇ, ਅਤੇ ਜਿਹੜੇ ਗਰੋਥ ਵਾਲੇ ਕੈਮੀਕਲ ਆਪਾਂ ਖੇਤਾਂ ਵਿੱਚ ਆਪ ਲਿਆ ਲਿਆ ਕੇ ਸੁੱਟੀ ਜਾਂਦੇ ਹਾਂ, ਤੱਤ ਵੀ ਪੂਰੇ ਕਰਤੇ ਅਤੇ ਨਾਲ ਆਪਾਂ ਦੇਖ ਕੇ ਵੀ ਬੂਝਾ ਨਹੀਂ ਹੋ ਰਿਹਾ, ਕੱਦ ਨਹੀਂ ਹੋ ਰਿਹਾ, ਅਤੇ ਉਹ ਜਿਹੜੇ ਕੈਮੀਕਲ ਨੇ ਆਪਾਂ ਪਾ ਰਹੇ ਹਾਂ, ਯੂਰੀਆ 'ਚ ਰਲਾ ਕੇ ਪਾ ਰਹੇ ਹਾਂ ਜਾਂ ਸਪਰੇਹਾਂ ਕਰ ਰਹੇ ਹਾਂ, ਉਹਦੇ ਨਤੀਜੇ ਕੀ ਰਹੇ ਨੇ ਪਿਛਲੇ ਸਾਲ ਵੀ ਅਤੇ ਹੁਣ ਵੀ, ਉਹ ਤੁਹਾਡੇ ਸਾਹਮਣੇ ਆ। ਉਹ ਕਿਵੇਂ ਕਈ ਨਸਲਾਂ ਦਾ ਜਿਹੜਾ ਬੂਝਾ ਉਹ ਮਿੱਠਾ ਰਹਿ ਜਾਂਦਾ, ਕੱਚਾ ਰਹਿ ਜਾਂਦਾ, ਜਿਹਦੇ ਕਰਕੇ ਲਗਾਤਾਰ ਜਾਂ ਤਾਂ ਪਾਣੀ ਕਾਰਨ ਵੱਡਾ ਹੁੰਦਾ ਇਹਦਾ ਵੀ ਪਾਣੀ ਖੜ੍ਹਾ ਰਹਿਣਾ ਖੇਤ ਵਿੱਚ, ਜਾਂ ਫਿਰ ਜਿਸ ਤਰੀਕੇ ਜਿਹੜਾ ਹੁਣ ਹੁਣ ਪਾਣੀ ਦੀ ਬਹੁਤ ਜ਼ਿਆਦਾ ਕਮੀ ਆਈ ਹੋਈ ਆ ਅਤੇ ਕਮੀ ਆ ਗਈ ਪਾਣੀ ਦੀ, ਅਤੇ ਉੱਪਰੋਂ ਅਸੀਂ ਨੇ ਯੂਰੀਆ ਵੀ ਵੱਧ ਮਾਤਰਾ ਵਿੱਚ ਪਾਇਆ ਹੋਇਆ ਅਤੇ ਯੂਰੀਆ ਤੋਂ ਬਿਨਾਂ ਗਰੋਥ ਪ੍ਰਮੋਟਰ ਵੀ ਆਪਾਂ ਨੇ ਸੋਹਣੀਆਂ ਸੋਹਣੀਆਂ ਪੁੜੀਆਂ ਵਿੱਚ ਲਿਆ ਕੇ ਆਪਣੇ ਖੇਤਾਂ ਵਿੱਚ ਪਾਇਆ ਹੋਇਆ। ਹੁਣ ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਜਿਹੜੀ ਜੜ ਆ, ਜੜ ਰਹਿ ਜਾਂਦੀ ਆ ਕੱਚੀ, ਅਤੇ ਕੱਚੀ ਰਹਿਣ ਦੇ ਨਾਲ ਉਹਦੇ ਵਿੱਚ ਜਿਹੜੀ ਸੁੰਡੀ ਆ, ਕਿਉਂਕਿ ਉਹ ਰਸ ਹੁੰਦਾ ਉਹਦੇ ਜੜ ਦੇ ਵਿੱਚ, ਰਸ ਚੂਸਣ ਦੇ ਲਈ ਉਹਦੇ ਵਿੱਚ ਕੀੜਾ ਪੈਦਾ ਹੋ ਜਾਂਦਾ, ਸੁੰਡੀ ਪੈਦਾ ਹੋਣ ਦੀ ਸੰਭਾਵਨਾ ਵੱਧ ਜਾਂਦੀ ਆ, ਜਿਹਦੇ ਕਰਕੇ ਜਿਹੜੀ ਗਰੋਥ ਆ ਪੌਦੇ ਦੀ ਗਰੋਥ ਰੁਕਣੀ ਹੌਲੀ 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 ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਵੇਂ ਪਰਿਵਾਰ ਵੱਡਾ ਹੋਈ ਜਾਂਦਾ ਉਹਦਾ, ਅਤੇ ਉਵੇਂ ਉਵੇਂ ਗਰੋਥ ਜਿਹੜੀ ਆ ਉਹ ਘੱਟਦੀ ਜਾਂਦੀ ਆ। ਅਤੇ ਇਸ ਕਰਕੇ ਕਈ ਖੇਤਾਂ ਦੇ ਵਿੱਚ ਜਿਹੜਾ ਉਹ ਭੂਰੇ ਰੰਗ ਦਾ ਆਪਾਂ ਟਿੱਡਾ ਕਹਿੰਦੇ ਹਾਂ, ਉਹ ਵੀ ਦੇਖਿਆ ਗਿਆ। ਅਤੇ ਜਿਸ ਕਰਕੇ ਇਹ ਕਾਰਨ ਕੀ ਬਣਿਆ? ਕਾਰਨ ਬਣਿਆ ਜਿਹੜਾ ਲੋੜ ਤੋਂ ਜ਼ਿਆਦਾ ਅਸੀਂ ਨੇ ਕੈਮੀਕਲ ਪਾਏ ਨੇ ਅਤੇ ਪਾਣੀ ਦਾ ਸਹੀ ਤਰੀਕੇ ਨਾ ਲੱਗਣਾ, ਜਾਂ ਓਵਰਡੋਜ਼ ਦੇਣੀ ਪਾਣੀ ਦੀ, ਉੱਪਰੋਂ ਯੂਰੀਏ ਦੀ ਓਵਰਡੋਜ਼ ਦੇਣੀ, ਕੈਮੀਕਲਾਂ ਦੀ ਓਵਰਡੋਜ਼ ਦੇਣੀ। ਉਹ ਦਿੰਦੇ ਤਾਂ ਆਪਾਂ ਤਾਂ ਵੀ ਬੂਟੇ ਦੀ ਗਰੋਥ ਹੋਵੇ, ਪਰ ਉਹ ਸਾਡੇ ਖੇਤ ਦੇ ਵਿੱਚ ਹੀ ਰਹਿੰਦੀ ਆ। ਬੂਟਾ ਹੀ ਉਹਨੂੰ ਸਲੋਅ ਤਰੀਕੇ ਦੇ ਨਾਲ ਹੌਲੀ ਹੌਲੀ ਖੁਰਾਕ ਨੂੰ, ਉਨੀ ਕੁ ਖੁਰਾਕ ਨੂੰ ਖੁਰਾਕ ਨੂੰ ਲੈਂਦਾ, ਅਤੇ ਜਿਹਦੇ ਕਰਕੇ ਜਿਹੜੇ ਅਸੀਂ ਇਹ ਕੀਟਨਾਸ਼ਕ ਦਵਾਈਆਂ ਪਾ ਕੇ ਮਿੱਤਰ ਕੀੜੇ ਆ ਉਹ ਵੀ ਮਾਰ ਦਿੰਦੇ ਆ, ਜਿਹੜੇ ਬੂਟੇ ਨੂੰ ਗਰੋਥ ਕਰਨ ਦੇ ਵਿੱਚ ਵੀ ਸਹਾਈ ਹੁੰਦੇ ਆ। ਹੁਣ ਦੇਖੋ, ਬੂਟੇ ਨੂੰ ਬਿਊਟੀ ਪਾਰਲਰ ਨਾਲ ਕਰਕੇ ਸੋਹਣਾ ਤਾਂ ਬਣਾ ਤਾ, ਗਰੋਥ ਪ੍ਰਮੋਟਰ ਪਾ ਕੇ, ਹੋਰ ਕੈਮੀਕਲ ਪਾ ਕੇ ਹਰੀ ਭਰੀ ਲੱਗ ਰਹੀ ਆ, ਪਰ ਜਿਹੜੀ ਉਹਦੀ ਜੜ ਆ, ਜੜ ਕੱਚੀ ਰਹਿ ਗਈ। ਇੱਕ ਜੜ ਕੱਚੀ ਰਹਿਣ ਦੇ ਕਾਰਨ ਉਹਦੇ ਵਿੱਚ ਜਿਹੜੀ ਸੁੰਡੀ ਆ, ਕੀੜੇ ਪੈਣ ਦੇ ਚਾਂਸ ਜ਼ਿਆਦਾ ਨੇ। ਪਿਛਲੇ ਸਾਲ ਵੀ ਇਹੀ ਹੋਇਆ, ਕਈ ਫਸਲਾਂ ਦੇ ਵਿੱਚ ਇਹ ਹੋਇਆ, ਜਿਵੇਂ ਸੁਪਰੀਮ ਇੱਕ ਸੌ ਦਸ ਆ, ਸੁਪਰੀਮ ਇੱਕ ਸੌ ਦਸ ਦੇ ਵਿੱਚ ਜਿਹੜਾ ਬੂਝਾ ਉਹ ਬਹੁਤ ਜ਼ਿਆਦਾ ਜਿਹੜਾ ਉਹ ਸਟਰੋਂਗ ਚਾਹੀਦਾ ਹੁੰਦਾ, ਉਹਦੇ 'ਚ ਇੰਨਾ ਰਸ ਨਹੀਂ ਚਾਹੀਦਾ ਹੁੰਦਾ, ਭਾਵ ਕੱਚਾ ਨਹੀਂ ਚਾਹੀਦਾ ਹੁੰਦਾ, ਉਹ ਥੱਲੋਂ ਪੱਕਿਆ ਹੋਣਾ ਚਾਹੀਦਾ, ਕਿਉਂਕਿ ਜਦੋਂ ਉਹ ਇੱਕਦਮ ਗਰੋਥ ਕਰਦੀ ਆ ਫਸਲ, ਤਾਂ ਉਹ ਫਿਰ ਇੱਕਦਮ ਗਰੋਥ ਕਰਨ ਦੇ ਨਾਲ ਜਿਹੜਾ ਉਹਦਾ ਬੂਝਾ ਉਹ ਡਿੱਗਣਾ ਨਹੀਂ ਚਾਹੀਦਾ, ਕਿਉਂਕਿ ਕਿਉਂਕਿ ਉਹ ਇੱਕਦਮ ਵੱਧਦੀ ਆ, ਬੂਝਾ ਇੱਕਦਮ ਮਾਰਦੀ ਆ ਅਤੇ ਭਾਰ ਉਹਦੇ ਵਿੱਚ ਵੱਧ ਜਾਂਦਾ। ਅਤੇ ਇਸ ਕਰਕੇ ਉਦੋਂ ਤੁਹਾਨੂੰ ਪਤਾ ਮੌਸਮ ਵੀ ਇੱਕ ਅੱਧੀ ਵਾਰ ਖਰਾਬ ਹੁੰਦਾ, ਅਤੇ ਉਦੋਂ ਫਿਰ ਹਨੇਰੀ ਨੂਰੀ ਦੇ ਵਿੱਚ, ਮੀਂਹ ਦੇ ਵਿੱਚ ਡਿੱਗਦੀ ਨਹੀਂ। ਉਹ ਤਾਂ ਨਹੀਂ ਡਿੱਗਦੀ ਜੇ ਸਟਾਰਟਿੰਗ ਦੇ ਵਿੱਚ ਆਪਾਂ ਨੇ ਉਹਦੇ ਵਿੱਚ ਕੱਚਾਪਣ ਉਹਦਾ ਖਤਮ ਕਰ ਦਿੱਤਾ ਹੁੰਦਾ।
ਇਸ ਕਰਕੇ ਇਹਦੇ 'ਚ ਹਲਕਾ ਹਲਕਾ ਪਾਣੀ ਰੱਖੋ। ਵੈਸੇ ਜੇ ਮੀਂਹ ਬਾਰਿਸ਼ਾਂ ਹੋ ਜਾਣ ਤਾਂ ਜਿਹੜੇ ਪੀਲਾਪਣ ਪੱਤੇ ਦਾ ਜਾਂ ਫਿਰ ਗਰੋਥ ਮਾੜੀ ਮੋਟੀ ਰੁਕੀ ਹੋਈ ਆ, ਉਹਨੇ ਆਪਣੇ ਆਪ ਹੀ ਵੱਧ ਜਾਣਾ। ਅਤੇ ਇਸ ਕਰਕੇ ਜਿਹੜਾ ਜ਼ਿੰਕ ਪਲੱਸ ਯੂਰੀਆ ਅਤੇ ਆਪਾਂ ਕਲੀ ਦਾ ਪਾਣੀ ਦਾ ਫਾਰਮੂਲਾ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ, ਅਤੇ ਉਹ ਤੁਸੀਂ ਦੋ ਕੁ ਸਪਰੇਹਾਂ ਦਾ ਕਰ ਦਿਓ ਸੁਪਰੀਮ ਇੱਕ ਸੌ ਦਸ ਜਿਹਨੇ ਲਾਈ ਆ ਉਹਦੇ ਉੱਤੇ, ਅਤੇ ਜਿੰਨ ਦੋ ਕੁ ਸਪਰੇਹਾਂ ਕਰਨੀਆਂ ਨੇ ਬਾਕੀਆਂ ਜਿਹੜੀਆਂ ਆਪਾਂ ਵਰਾਇਟੀਆਂ ਲਾਈਆਂ ਨੇ ਉਹਦੇ 'ਤੇ। ਜੇ ਦੋ ਸਪਰੇਹਾਂ ਤਾਂ ਕਰਨੀਆਂ ਨੇ ਵੀਰੋ, ਜੇਕਰ ਆਪਾਂ ਗਰੋਥ ਸਹੀ ਹੋ ਰਹੀ ਆ, ਗਰੋਥ ਸਹੀ ਆ, ਬੂਝਾ ਸਹੀ ਆ ਅਤੇ ਯੂਰੀਆ ਸਹੀ ਟਾਈਮ 'ਤੇ ਪਾਇਆ ਹੋਇਆ ਅਤੇ ਕੋਈ ਸਮੱਸਿਆ ਨਹੀਂ, ਫਿਰ ਤਾਂ ਦੋ ਸਪਰੇਹਾਂ ਬਹੁਤ ਨੇ। ਸੱਤ ਸੱਤ ਅੱਠ ਅੱਠ ਦਿਨ ਦੇ ਫਰਕ ਨਾਲ ਦੋ ਸਪਰੇਹਾਂ ਕਰ ਦਿਓ। ਜੇਕਰ ਉਹਦੀ ਗਰੋਥ ਦੇ ਵਿੱਚ ਕੋਈ ਸਮੱਸਿਆ ਤੁਹਾਨੂੰ ਲੱਗ ਰਹੀ ਆ, ਪੀਲਾਪਣ ਜ਼ਿਆਦਾ ਆ ਪੱਤਿਆਂ ਦੇ ਵਿੱਚ, ਮਾੜਾ ਮੋਟਾ ਕੋਈ ਚੱਕਰ ਨਹੀਂ, ਜੇ ਥੋੜ੍ਹਾ ਜ਼ਿਆਦਾ ਆ, ਆਮ ਨਾਲੋਂ ਗਰੋਥ ਵੀ ਇੰਨੀ ਹੈ ਨਹੀਂ, ਉੱਪਰੋਂ ਪੀਲੇ ਵੀ ਹੋ ਗਏ ਪੱਤੇ, ਤਾਂ ਤੁਸੀਂ ਨੇ ਉਹਦੇ ਵਿੱਚ ਤਿੰਨ ਸਪਰੇਹਾਂ ਕਰ ਦੇਣੀਆਂ ਨੇ। ਜ਼ਿੰਕ ਪਲੱਸ ਯੂਰੀਆ, ਦੋ ਤੋਂ ਤਿੰਨ ਕਿਲੋ ਯੂਰੀਆ ਪਾ ਲਓ ਅਤੇ ਕਲੀ ਦਾ ਪਾਣੀ ਪਾ ਲਓ। ਕਲੀ ਦਾ ਪਾਣੀ ਪਾਉਣ ਦਾ ਢੰਗ ਤੁਹਾਨੂੰ ਦੱਸਿਆ ਹੀ ਹੋਇਆ ਵੀ ਪਹਿਲਾਂ ਉਹਨੂੰ ਦੋ ਤਿੰਨ ਦਿਨ ਪਹਿਲਾਂ ਭਿਉਂ ਕੇ ਰੱਖ ਲਓ ਅਤੇ ਕੱਚੀ ਕਲੀ ਨੂੰ, ਫਿਰ ਉਸ ਤੋਂ ਬਾਅਦ ਉਹਨੂੰ ਹਿਲਾਉਂਦੇ ਰਹੋ ਦਿਨ 'ਚ ਦੋ ਤੋਂ ਤਿੰਨ ਵਾਰ। ਫਿਰ ਉਹਦਾ ਪਾਣੀ ਉਤਾਰ ਕੇ ਜਿੰਨੀਆਂ ਢੋਲੀਆਂ ਤੁਸੀਂ ਬਣਾਉਣੀਆਂ ਨੇ ਉਹ ਢੋਲੀਆਂ ਦੇ ਹਿਸਾਬ ਨਾਲ ਉਹਦੇ ਵਿੱਚ ਓਨੇ ਐਮ ਐਲ ਕਰ ਕਰਕੇ ਜਾਂ ਥੋੜ੍ਹਾ ਥੋੜ੍ਹਾ ਲੀਟਰ ਵਿੱਚ ਪਾ ਕੇ ਉਹਨੂੰ ਕਰਦੇ ਰਹੋ। ਬਾਕੀ ਜਿਹੜੀ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਜੇ ਜੇ ਗਰੋਥ ਤੁਹਾਡੀ ਤੱਤ ਤੁਸੀਂ ਨੇ ਪੂਰੇ ਕੀਤੇ ਹੋਏ ਨੇ ਅਤੇ ਓਵਰਡੋਜ਼ ਵੀ ਨਹੀਂ ਪਾਈ ਹੋਈ, ਤਾਂ ਉਹਦੇ ਨਾਲ ਜਿਹੜਾ ਜਦੋਂ ਬਰਸਾਤਾਂ ਸ਼ੁਰੂ ਹੋ ਗਈਆਂ, ਬਰਸਾਤਾਂ ਪੈ ਗਈਆਂ, ਤਾਂ ਆਪਣੇ ਆਪ ਹੀ ਆਟੋਮੈਟਿਕਲੀ ਉਹ ਤੁਹਾਡੇ ਖੇਤ ਦੇ ਵਿੱਚ ਹੀ ਗਰੋਥ ਆ, ਉਹਨੇ ਡਿਵਾਈਡ ਕਰਕੇ ਬੂਟਿਆਂ ਨੂੰ ਆਪਣੇ ਆਪ ਬੂਟਿਆਂ ਨੂੰ ਥੋੜ੍ਹੀ ਥੋੜ੍ਹੀ ਖੁਰਾਕ ਉਹਦੇ 'ਚੋਂ ਲੈ ਕੇ ਆਪਣੇ ਆਪ ਗਰੋਥ ਕਰ ਲੈਣੀ ਆ। ਇਸ ਕਰਕੇ ਜਿਹੜੀ ਪਛੇਤੀ ਫਸਲ ਜਿਨ੍ਹਾਂ ਨੇ ਲਾਈ ਆ, ਕੋਈ ਮੱਕੀ ਵੱਢ ਕੇ ਲਾਈ ਆ, ਕੋਈ ਮੂੰਗੀ ਵੱਢ ਕੇ ਲਾਈ ਆ, ਅਤੇ ਉਹ ਥੋੜ੍ਹੀ ਸੰਘਣੀ ਫਸਲ ਲਾਉਣ। ਜੇ ਲਾਤੀ ਆ ਤਾਂ ਉਹਦੇ ਵਿੱਚ ਜਿਹੜੀ ਯੂਰੀਆ ਦੀ ਮਾਤਰਾ ਉਹ ਥੋੜ੍ਹੀ ਜਿਹੀ ਸੀਮਤ ਰੱਖਣ, ਕਿਉਂਕਿ ਜਿਹੜੇ ਪਿਛਲੇ ਆਪਾਂ ਵਰਾਇਟੀਆਂ ਅਗੇਤੀਆਂ ਲਾਈਆਂ ਹੋਈਆਂ ਨੇ ਉਹਦੇ ਵਿੱਚ ਵੀ ਕਿਸਾਨ ਵੀਰ ਬਹੁਤ ਜ਼ਿਆਦਾ ਆਪਾਂ ਦੇਖਿਆ, ਵੀਡੀਓ ਵੀ ਕਈ ਦੇਖਿਆ ਨੇ ਵੀ ਯੂਰੀਆ ਦੀ ਮਾਤਰਾ ਵੱਧ ਪਾ ਦਿਓ। ਯੂਰੀਆ ਦੀ ਮਾਤਰਾ ਵੱਧ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਉਹਦੇ ਨਾਲ ਫਿਰ ਕੀ ਹੁੰਦਾ, ਖੇਤ ਦੇ ਵਿੱਚ ਪਹਿਲੀ ਡੋਜ਼ ਵੱਧ ਪਾਤੀ, ਦੂਜੀ ਡੋਜ਼ ਵੱਧ ਪਾਤੀ, ਤੀਜੀ ਡੋਜ਼ ਵੱਧ ਪਾਤੀ, ਉਹ ਜੇ ਆਪਾਂ ਰੇਸ਼ੋ ਕੱਢ ਕੇ ਦੇਖੀਏ ਆਪਾਂ ਚਾਰ ਡੋਜ਼ਾਂ ਪਾ ਦਿੰਦੇ ਹਾਂ ਲਗਭਗ ਖੇਤ ਦੇ ਵਿੱਚ। ਇਸ ਕਰਕੇ ਤਿੰਨ ਡੋਜ਼ਾਂ ਪਾਉਣੀਆਂ ਹੁੰਦੀਆਂ ਨੇ ਅਤੇ ਸੀਮਤ ਡੋਜ਼ ਪਾਉਣੀ ਹੁੰਦੀ ਆ। ਇਸ ਕਰਕੇ ਜ਼ਿਆਦਾ ਕੈਮੀਕਲ ਅਤੇ ਜ਼ਿਆਦਾ ਯੂਰੀਆ ਪਾਉਣ ਦੇ ਨਾਲ ਫਿਰ ਕਈ ਵਾਰ ਜ਼ਿੰਕ ਦੀ ਘਾਟ ਆ ਜਾਂਦੀ ਆ, ਜਾਂ ਫਿਰ ਅੱਗੇ ਚੱਲ ਕੇ ਬਿਮਾਰੀਆਂ ਨੇ ਜਿਹੜੀਆਂ ਉਹ ਕਈ ਬਿਮਾਰੀਆਂ ਨੇ ਜਿਹੜੀਆਂ ਉਹ ਲੱਗਣ ਦੀ ਸੰਭਾਵਨਾ ਵੱਧ ਜਾਂਦੀ ਆ। ਇਸ ਕਰਕੇ ਜ਼ਿਆਦਾ ਡੋਜ਼ ਵੀ ਨਾ ਦਿਓ, ਜਿੰਨੀ ਕੁ ਬੂਟੇ ਨੂੰ ਲੋੜ ਤੱਤਾਂ ਦੀ ਲੋੜ ਆ ਓਨਾ ਕੁ ਬੂਟਾ ਕਰੋ। ਅਤੇ ਜਦੋਂ ਬਰਸਾਤਾਂ ਸ਼ੁਰੂ ਹੋ ਗਈਆਂ ਤੁਹਾਡੀ ਝੋਨੇ ਨੇ ਆਪਣੇ ਆਪ ਹੀ ਸੋਹਣਾ ਬੂਝਾ ਕਰ ਲੈਣਾ। ਸਿਰਫ ਤੁਸੀਂ ਤੱਤ ਪੂਰੇ ਕਰ ਦਿਓ, ਜ਼ਿੰਕ ਤੱਤ ਪੂਰਾ ਕਰ ਦਿਓ ਅਤੇ ਨਾਲ ਜਿਹੜਾ ਕਲੀ ਦਾ ਪਾਣੀ ਆ ਉਹ ਤੁਸੀਂ ਪੂਰਾ ਕਰ ਦਿਓ। ਜੇਕਰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।